ਹੋਰ ਬਾਈ ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਜਿਵੇਂ ਆਪਾਂ ਆਏ ਹੋਏ ਸੀਗੇ ਗੁਰਦੁਆਰਾ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਇਹ ਅੰਬਾਲੇ, ਤੇ ਚਲੋ ਮੱਥਾ ਟੇਕਣ ਆਏ ਸੀ। ਬਹੁਤ ਸ਼ਕਤੀ ਵਾਲੀ ਜਗ੍ਹਾ ਕਹਿੰਦੇ, ਅੱਗੇ ਵੀ ਅਸੀਂ ਆਉਂਦੇ ਹੁੰਦੇ ਹਾਂ ਮੱਥਾ ਟੇਕਣ ਗੁਰਦੁਆਰਾ ਸਾਹਿਬ। ਤੇ ਚਲੋ ਆਜੋ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਇੱਧਰੋਂ। ਉਹ ਦਰਸ਼ਨ ਬਾਈ ਗੁਰਦੁਆਰਾ ਪੰਜੋਖਰਾ ਸਾਹਿਬ ਆ। ਕਾਫੀ ਖੁੱਲੀ ਪਾਰਕਿੰਗ ਬਣੀ ਆ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸਾਹਿਬ ਇਹ ਅੰਬਾਲਾ ਅੰਬਾਲੇ ਤੋਂ ਸਾਈਡ ਤੇ ਆ ਥੋੜਾ ਜਿਹਾ, ਉੱਥੇ ਆ। ਬਹੁਤ ਬਈ ਸ਼ਕਤੀ ਵਾਲੀ ਜਗ੍ਹਾ ਵਾ ਇੱਥੇ, ਅੱਠਵੇਂ ਪਾਤਸ਼ਾਹੀ ਦਾ ਗੁਰਦੁਆਰਾ। ਕਰੋ ਦਰਸ਼ਨ। ਚਲੋ ਆਪਾਂ ਪਹਿਲਾਂ ਕਰਾਂਗੇ ਇਸ਼ਨਾਨ ਜਾ ਕੇ ਉੱਧਰ, ਉਹ ਤੋਂ ਬਾਅਦ ਮੱਥਾ ਟੇਕਾਂਗੇ ਇਸ਼ਨਾਨ ਤੋਂ ਬਾਅਦ। ਆ ਇੱਧਰ ਬਣਿਆ ਬਾਈ ਸਰੋਵਰ ਬਣਿਆ ਹੋਇਆ ਵਾ, ਤੇ ਦੇਖ ਸਕਦੇ ਹੋ ਤੁਸੀਂ।
ਇਤਿਹਾਸ ਬਾਈ ਜੀ ਆ ਸਾਹਮਣੇ ਤੁਹਾਡੇ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ ਸਾਰੇ। ਇਹਨੂੰ ਸਟਾਪ ਕਰਕੇ, ਕਿਉਂਕਿ ਦੱਸਣ ਲੱਗੇ ਲੰਮਾ ਬਹੁਤ ਹੋ ਜਾਂਦਾ ਵਾ, ਬਾਕੀ ਗਲਤੀਆਂ ਵੀ ਹੋ ਜਾਂਦੀਆਂ, ਤਾਂ ਅਸੀਂ ਆਪ ਪੜ੍ਹ ਸਕਦੇ ਹੋ ਇਤਿਹਾਸ ਇੱਥੇ ਲਿਖਿਆ ਹੋਇਆ।
ਜਿਵੇਂ ਕਿ ਬਈ ਮੱਥਾ ਆਪਾਂ ਟੇਕ ਲਿਆ ਵਾ ਦਰਬਾਰ ਸਾਹਿਬ 'ਚ, ਤੇ ਹੁਣ ਚੱਲਦੇ ਹਾਂ ਆਪਾਂ ਗਾਂਹ, ਪ੍ਰਸ਼ਾਦਾ ਛਕਦੇ ਹਾਂ ਜਾ ਕੇ। ਤੇ ਬਹੁਤ ਸੋਹਣਾ ਬਣਿਆ ਹੋਇਆ ਗੁਰੂ ਗੁਰਦੁਆਰਾ ਸਾਹਿਬ, ਆਲੇ ਦੁਆਲੇ ਦੇਖ ਸਕਦੇ ਹੋ ਦਰਖਤ ਦਰੁਖਤ ਬਹੁਤ ਲਾਏ ਹੋਏ ਆ ਇੱਥੇ। ਇੱਧਰਲੇ ਬਈ ਸੱਜੇ ਪਾਸੇ ਆ ਜਾਂਦਾ ਵਾ ਲੰਗਰ ਸਾਹਿਬ। ਆ ਕੇ ਵੀਰੇ ਉਹ ਬਣਿਆ ਹੋਇਆ ਵਾ ਸਰਾਂ ਆ, ਇੱਧਰ ਸਰਾਂ ਵੀ ਬਣੀਆਂ ਹੋਈਆਂ ਰਹਿਣ ਲਈ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਿਵਾਸ। ਹਾਂ, ਮਾੜਾ ਮੋਟਾ ਚੱਲ ਰਿਹਾ ਹਲੇ ਲੰਗਰ ਦਾ ਕੰਮ ਇੱਧਰੋਂ। ਇੱਧਰ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ। ਲਓ ਬਾਈ, ਪ੍ਰਸਾਦਾ ਛਕ ਲਿਆ, ਮੱਥਾ ਵੀ ਆਪਾਂ ਟੇਕ ਲਿਆ ਦਰਬਾਰ ਸਾਹਿਬ 'ਚ, ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਉਣੇ ਆ ਤੇ ਗਾਂਹ ਆਪਾਂ ਜਾਣਾ ਵਾ, ਬੀ ਲੈ ਕੇ ਆਉਣਾ, ਹਰਿਆਣੇ ਜਾ ਰਹੇ ਹਾਂ ਆਪਾਂ। ਗੁਰਦੁਆਰਾ ਸਾਹਿਬ ਵੀ ਹਰਿਆਣੇ 'ਚ ਹੀ ਪੈ ਜਾਂਦਾ, ਮਤਲਬ ਅੰਬਾਲੇ ਪੈ ਜਾਂਦਾ, ਆਪਾਂ ਜਾਣਾ ਕਰਨਾਲ। ਤੇ ਚੱਲਦੇ ਹਾਂ ਗਾਂਹ, ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਤੇ ਲੈਂਦੇ ਹਾਂ ਬੀ ਜਾ ਕੇ ਗਾਂਹ ਤੋਂ।